ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕਮਰ ਚੱਬੇয়াল ਕੱਲ ਹੁਸ਼ਿਆਰਪੁਰ ਚ ਰੋਡ ਸ਼ੋਅ ਕਰਨ ਤੋਂ ਬਾਅਦ ਨਾਮਜ਼ਦਗੀ ਕਾਗਜ਼ ਦਾਖਲ ਕਰਨਗੇ। ਹਾਂ ਮੈਂ ਕੱਲ 10 ਮਈ ਨੂੰ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਆਪਣੇ ਪੇਪਰ ਦਾਖਲ ਕਰਨ ਜਾ ਰਿਹਾ। ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਆਪਣਾ ਆਸ਼ੀਰਵਾਦ ਦੇਣ ਲਈ ਹਮ ਹਮ ਆ ਕੇ ਪਹੁੰਚਣ ਤੇ ਪੇਪਰ ਦਾਖਲ ਕਰਨ ਲਈ ਕਰੋੜ ਸ਼ੋਭਜੋ ਅਸੀਂ ਬੱਸ ਸਟੈਂਡ ਤੋਂ ਚੱਲਾਂਗੇ ਤੇ ਨੋਮੀਨੇਸ਼ਨ ਫਾਈਲ ਕਰਾਂਗੇ ਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਾਡੀ ਸੰਗਤ ਨੇ ਸਾਡੇ ਲੋਕਾਂ ਨੇ ਪਹਿਲਾਂ ਵੀ ਦਾਸ ਨੂੰ ਆਸ਼ੀਰਵਾਦ ਦਿੱਤਾ ਤੇ ਪਹਿਲਾਂ ਵੀ ਮੈਂ ਉਹਨਾਂ ਦੀ ਆਸ਼ਾਮਾ ਤੇ ਖਰਾ ਉਤਰਿਆ ਤੇ ਹੁਣ ਵੀ ਮੈਂ ਉਹਨਾਂ ਦੇ ਆਸ਼ੀਰਵਾਦ ਦੀ ਉਮੀਦ ਕਰਦਾ ਹਾਂ ਤੇ ਉਹਨਾਂ ਨਾਲ ਵਾਅਦਾ ਕਰਦਾ ਹਾਂ ਕਿ ਉਹਨਾਂ ਦੀ ਹਰ ਇੱਛਾ ਤੇ ਖਰਾ ਉਤਰਾਂਗਾ ਥੈਂਕ ਯੂ ਡਾਕਟਰ ਸਾਹਿਬ ਸਮਾਂ ਕਿ ਨਿਵੇਤਾ ਰੱਖੋ ਹੈ ਕਿ ਨਿਵੇਇ 71 ਹੋਣਾ ਹੈ ਰੋਡ ਸ਼ੋਅ ਦੇ ਆ ਕੱਲ ਕਰੀਬ 10:30 ਵਜੇ ਉੱਥੇ 71 ਤਾਂ ਹੈ ਔਰ ਕਰੀਬ 12:30 ਵਜੇ ਜਿਹੜਾ ਉਹ ਅਸੀਂ ਨਾਮਿਨੇਸ਼ਨ ਜਿਹੜਾ ਪੇਪਰ ਉਹ ਫਾਈਲ ਕਰਾਂਗੇ ਤੇ ਰੋਡ ਸ਼ੋਅ ਦੇ ਵਿੱਚ ਪੁਰਾਏ ਹੁਸ਼ਿਆਰਪੁਰ ਲੋਕ ਸਭਾ ਹਲਕੇ ਭਰਤ ਦੇ ਵਿੱਚੋਂ ਲੋਕ ਭਾਗ ਲੈਣਗੇ ਆਂਕੀ ਆ ਜਿਆਦਾਤਰ ਅਸੀਂ ਐਕਚੁਅਲੀ ਬਾਹਰਲੇ ਜਿਹੜੇ ਹਲਕੇ ਨੇ ਉਹਨਾਂ ਦਾ ਕਿਉਂਕਿ ਗਰਮੀ ਵੀ ਜ਼ਿਆਦਾ ਹੈ ਸੋ ਜ਼ਿਆਦਾ ਸਾਥੀਆਂ ਨੂੰ ਉਥੋਂ ਕਿਹਾ ਨਹੀਂ ਸੋ ਬਹੁਤ ਲਿਮਟਿਡ ਜਿਹੜੀ ਗਤੀ ਦੇ ਵਿੱਚ ਸਾਥੀ ਆਣਗੇ ਤੇ ਆਪਣਾ ਅਸ਼ੀਰਵਾਦ ਦੇਣਗੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਵੋਟਰ ਨੇ ਜਾਂ ਤੁਹਾਡੇ ਸਪੋਰਟਰ ਨੇ ਜਿਹੜੇ ਕੱਲ੍ਹ ਰੋਸ਼ੋ ਵੀ ਤੁਹਾਡੇ ਹਾਂ ਕੱਲ ਕਿਉਂਕਿ ਪੇਪਰ ਦਾਖਲ ਕਰਨੇ ਆ ਕੱਲ ਇਸ ਪਵਿੱਤਰ ਦਿਹਾੜੇ ਤੇ ਵੱਡੇ ਦਿਹਾੜੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਸਾਥੀਆਂ ਨੇ ਜਿਸ ਤਰ੍ਹਾਂ ਸਾਡੇ ਵੋਟਰਸ ਤੇ ਸਪੋਰਟਰਸ ਨੇ ਪਹਿਲਾਂ ਆਪਣਾ ਪਿਆਰ ਜਤਾਇਆ ਪਹਿਲਾਂ ਪਿਆਰ ਦਿੱਤਾ ਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਵਾਰ ਵੀ ਆਪਣੀ ਪੂਰੀ ਤਲਦੇਹੀ ਦੇ ਨਾਲ ਆਪਣਾ ਅਸ਼ੀਰਵਾਦ ਦੇਣ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਦਾਸ ਦੇ ਨਾਲ ਚਟਾਨਾਂ ਵਾਂਗ ਖੜੇ ਰਹਿਣਗੇ ਔਰ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਇਹ ਜੇ ਦਰਜ ਕਰਾਂਗੇ